ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਤੁਸੀਂ ਦੇਖ ਰਹੇ ਹੋ Pinda Vale Rider ਤੇ ਫੇਸਬੁੱਕ ਤੇ ਦੇਖ ਰਹੇ ਹੋ ਛਣਕਾਟਾ ਨਿਊਜ਼। ਤੇ ਗੱਲ ਕਰ ਲਾਂਗੇ ਪੰਚਾਇਤੀ ਚੋਣਾਂ ਨੂੰ ਵੱਧ ਚੜ ਕੇ ਪੰਚਾਇਤਾਂ ਨੂੰ ਚੁਣਨ ਦੇ ਵਾਸਤੇ ਬੋਲੀਆਂ ਲੱਗਦੀਆਂ ਨਜ਼ਰ ਆ ਰਹੀਆਂ ਨੇ। 35.5 ਲੱਖ ਦੇ ਵਿੱਚ ਪਹਿਲਾਂ ਇੱਕ ਸਰਪੰਚ ਚੁਣਿਆ ਗਿਆ, ਪਰ ਗੁਰਦਾਸਪੁਰ ਦੇ ਨੇੜਲੇ ਪਿੰਡ ਦੇ ਸਰਪੰਚ ਨੇ ਤਾਂ ਇਤਿਹਾਸ ਹੀ ਰਚ ਦਿੱਤਾ ਹੈ, ਜਿੱਥੇ ਕਿ ਇੱਕ ਛੋਟੀ ਜਿਹੀ ਚੋਣ ਦੇ ਵਾਸਤੇ ਕਰੋੜਾਂ ਦੇ ਵਿੱਚ ਸਰਪੰਚ ਤੁਲ ਗਿਆ। ਜੀ ਹਾਂ, ਗੁਰਦਾਸਪੁਰ ਦੇ ਵਿੱਚ ਸਭ ਤੋਂ ਉੱਚੀ ਬੋਲੀ ਲੱਗੀ ਆ, 2 ਕਰੋੜ ਦੀ ਬੋਲੀ ਸਰਪੰਚ ਦੀ ਲੱਗੀ ਆ। ਹਾਲੇ ਵੀ ਫੈਸਲਾ ਜਿਹੜਾ ਪੈਂਡਿੰਗ ਪਿਆ ਤੇ 2 ਕਰੋੜ ਤੋਂ ਉੱਪਰ ਵੀ ਜਿਹੜੀ ਬੋਲੀ ਉਹ ਜਾ ਸਕਦੀ ਹੈ, ਉਮੀਦ ਲਗਾਈ ਜਾ ਰਹੀ ਹੈ। ਦੱਸਿਆ ਜਾ ਰਿਹਾ ਕਿ ਜਿਹੜਾ ਇਹ ਸਰਪੰਚ ਉਮੀਦਵਾਰ ਉਤਰਿਆ, ਇਹ ਆਪਣੇ ਆਪ ਨੂੰ ਭਾਜਪਾ ਦਾ ਉਮੀਦਵਾਰ ਦੱਸ ਰਿਹਾ, ਜਿਸ ਨੇ 2 ਕਰੋੜ ਦੀ ਜਿਹੜੀ ਕਿ ਬੋਲੀ ਲਗਾਈ ਹੈ ਅਤੇ ਇਸ ਤੋਂ ਉੱਪਰ ਵੀ ਬੋਲੀ ਜਾਣ ਦੀ ਉਮੀਦ ਜਿਹੜੀ ਕਿ ਲਗਾਈ ਜਾ ਰਹੀ ਹੈ। ਡੇਰਾ ਬਾਬਾ ਨਾਨਕ ਦੇ ਪਿੰਡ ਹਰਦੋਰਵਾਲ ਕਲਾਂ ਪੰਜਾਬ ਦਾ ਪਹਿਲਾ ਅਜਿਹਾ ਪਿੰਡ ਹੋਵੇਗਾ ਜਿੱਥੇ ਸਰਪੰਚੀ ਦੀ ਚੋਣ ਦੇ ਵਾਸਤੇ 2 ਕਰੋੜ ਦੀ ਬੋਲੀ ਲੱਗੀ ਹੋਵੇ, ਜੋ ਕਿ ਆਪਣੇ ਆਪ ਨੂੰ ਬੀਜੇਪੀ ਦਾ ਸਮਰਥਕ ਦੱਸ ਰਿਹਾ। ਨਾਮ ਹੈ ਉਸਦਾ ਆਤਮਾ ਸਿੰਘ, ਜਿਸ ਨੇ ਕਿ 2 ਕਰੋੜ ਦੀ ਬੋਲੀ ਲਾ ਕੇ ਲੋਕਾਂ ਦੀ ਵੀ ਆਤਮਾ ਠਾਰ ਦਿੱਤੀ, ਲੋਕਾਂ ਨੂੰ ਹੈਰਾਨ ਕਰ ਦਿੱਤਾ। ਤਾਂ ਆਤਮਾ ਸਿੰਘ ਸਰਪੰਚੀ ਦੀ ਚੋਣ ਵਾਸਤੇ 2 ਕਰੋੜ ਦੀ ਬੋਲੀ ਜਿਹੜਾ ਕਿ ਲਗਾ ਚੁੱਕਿਆ। ਪੰਚਾਇਤ ਘਰ ਪਿੰਡ ਹਰਦੋਲਵਾਲ ਦੇ ਵਿੱਚ ਤਿੰਨ ਧਿਰਾਂ ਦੇ ਵੱਲੋਂ ਦਾਅਵਾ ਕੀਤਾ ਗਿਆ ਸੀ। ਤਿੰਨ ਜਿਹੜੀਆਂ ਧਿਰਾਂ ਖੜੀਆਂ ਹੋਈਆਂ ਪੰਚਾਇਤੀ ਚੋਣਾਂ ਦੇ ਵਾਸਤੇ, ਜੇ ਇੱਕ ਧਿਰ ਨੇ 1 ਕਰੋੜ ਰੁਪਇਆ ਲਾਇਆ ਤਾਂ ਫਿਰ ਸਿੱਧੇ ਤੌਰ ਤੇ ਆਤਮਾ ਸਿੰਘ ਨੇ ਨਾ 1 ਕਰੋੜ 10 ਨਾ 20, ਸਿੱਧਾ 2 ਕਰੋੜ ਦਾ ਜਿਹੜਾ ਕਿ ਉਸਨੇ ਬੋਲੀ ਦਾ ਐਲਾਨ ਕਰ ਦਿੱਤਾ ਹੈ। ਤਾਂ ਦੱਸ ਦਈਏ ਕਿ ਇਹ ਤਿੰਨ ਦਾਅਵੇਦਾਰ ਨੇ, ਪਹਿਲਾ ਤਾਂ ਹੈਗਾ ਆਤਮਾ ਸਿੰਘ, ਜਸਵਿੰਦਰ ਸਿੰਘ ਬੇਦੀ ਤੇ ਤੀਜਾ ਨਿਰਵੈਰ ਸਿੰਘ, ਜਿਨ੍ਹਾਂ ਦੇ ਵੱਲੋਂ ਬੋਲੀ ਲਗਾਈ ਗਈ ਹੈ। ਪਰ ਦੱਸ ਦਈਏ ਕਿ ਜਿਹੜਾ ਜਸਵਿੰਦਰ ਸਿੰਘ ਬੇਦੀ ਹੈ, ਉਸਨੇ 1 ਕਰੋੜ ਦੀ ਬੋਲੀ ਦਾ ਐਲਾਨ ਕੀਤਾ ਹੈ, ਤਾਂ ਫਿਰ ਆਤਮਾ ਸਿੰਘ ਨੇ ਵੱਧ ਚੜ੍ਹ ਕੇ ਸਿੱਧਾ 2 ਕਰੋੜ ਦੀ ਬੋਲੀ ਦਾ ਐਲਾਨ ਕਰ ਦਿੱਤਾ ਹੈ। ਬੋਲੀ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੀ ਕਿ ਅਨਾਉਂਸਮੈਂਟ ਵੀ ਕਰਵਾਈ ਗਈ ਹੈ ਬੋਲੀ ਨੂੰ ਲੈ ਕੇ। ਤਾਂ ਦੇਖਣਾ ਹੋਵੇਗਾ ਕਿ ਅੱਜ 2 ਕਰੋੜ ਤੋਂ ਕਿੰਨੀ ਕੁ ਪਾਰ ਹੁੰਦੀ ਹੈ ਬੋਲੀ, ਕਿਉਂਕਿ ਆਤਮਾ ਸਿੰਘ ਦਾ ਕਹਿਣਾ ਹੈ ਕਿ ਜੇਕਰ ਉਸ ਨੂੰ 2 ਕਰੋੜ ਤੋਂ ਉੱਪਰ ਦੀ ਵੀ ਬੋਲੀ ਲਗਾਉਣੀ ਪਈ, ਉਹ ਲਗਾਵੇਗਾ, ਪਰ ਸਰਪੰਚੀ ਉਹੀ ਲੈ ਕੇ ਜਾਵੇਗਾ। ਤਾਂ ਆਤਮਾ ਸਿੰਘ ਨੇ ਸਿੱਧਾ 2 ਕਰੋੜ ਰੁਪਇਆ ਲਗਾਇਆ। ਉਧਰ ਬੀਜੇਪੀ ਦੇ ਆਗੂ ਵਿਜੇ ਸੋਨੀ ਦੇ ਵੱਲੋਂ ਆਤਮਾ ਸਿੰਘ ਨੂੰ ਸਨਮਾਨਿਤ ਵੀ ਕਰ ਦਿੱਤਾ ਹੈ ਕਿ ਉਸਨੇ ਇੰਨੀ ਵੱਡੀ ਜਿਹੜੀ ਕਿ ਬੋਲੀ ਲਗਾਈ ਹੈ। ਤਾਂ ਦੱਸ ਦਈਏ ਕਿ ਸਰਪੰਚੀ ਦੀਆਂ ਚੋਣਾਂ ਦੇ ਵਿੱਚ ਅਜਿਹੇ ਲੋਕ ਆਪਣਾ ਝੁੱਗਾ ਚੌੜ ਕਰਵਾ ਲੈਂਦੇ ਨੇ ਚੌੜ ਚੌੜ ਦੇ ਵਿੱਚ, ਤਾਂ 2 ਕਰੋੜ ਦੀ ਬੋਲੀ ਤਾਂ ਲਗਾ ਦਿੱਤੀ, ਪਰ ਹੁਣ ਦੇਖਿਆ ਜਾਵੇ 2 ਕਰੋੜ ਰੁਪਇਆ ਆਊਗਾ ਕਿੱਥੋਂ? ਸਰਪੰਚੀ 5 ਸਾਲਾਂ ਦੀ ਤੇ 2 ਕਰੋੜ 5 ਸਾਲਾਂ ਦੇ ਵਿੱਚ ਕਿਵੇਂ ਪੂਰਾ ਕਰੇਗਾ? ਇਹ ਤਾਂ ਚਲੋ ਤੁਸੀਂ ਖੁਦ ਵੀ ਸਮਝਦਾਰ ਹੋ, ਕਹਿਣ ਦੀ ਜ਼ਰੂਰਤ ਹੀ ਨਹੀਂ ਹੈ। ਪਰ ਕੀ ਇਸ ਤਰੀਕੇ ਦੀਆਂ ਚੁਣੀਆਂ ਹੋਈਆਂ ਪੰਚਾਇਤਾਂ ਤੁਹਾਡੇ ਪਿੰਡਾਂ ਦਾ ਵਿਕਾਸ ਕਰਨਗੀਆਂ? ਕੀ ਤੁਹਾਡੇ ਮਸਲੇ ਹੱਲ ਹੋਣਗੇ? ਤੁਹਾਡੇ ਪਿੰਡ ਦੇ ਵਿੱਚ ਜਿਹੜੇ ਨਾਲੀਆਂ, ਟੋਭੇ, ਗਲੀਆਂ ਦੇ ਮਸਲੇ ਨੇ, ਜਿਹਨੇ 2 ਕਰੋੜ ਰੁਪਇਆ ਲਾਤਾ ਭਾਈ, ਉਹ ਫਿਰ ਗਰਾਂਟਾਂ ਤੁਹਾਡੀਆਂ ਗਲੀਆਂ ਤੇ ਥੋੜੀ ਨਾ ਲਾਊਗਾ। ਤਾਂ ਸੋਚਿਆ ਕਰੋ ਕਿ ਜਿਹੜਾ ਪਹਿਲਾਂ ਹੀ ਇੰਨੇ ਪੈਸੇ ਲਾ ਕੇ ਬੋਲੀ ਤੁਸੀਂ ਲਗਾ ਰਹੇ ਹੋ, ਤਾਂ ਫਿਰ ਤੁਹਾਡੇ ਮਸਲੇ ਕਿਵੇਂ ਹੱਲ ਹੋਣਗੇ? ਠੀਕ ਹੈ, ਭਾਈਚਾਰਕ ਸਾਂਝ ਬਰਕਰਾਰ ਰੱਖੋ, ਸਰਬਸੰਮਤੀ ਨਾਲ ਚੁਣ ਲਓ, ਨਹੀਂ ਸਰਬਸੰਮਤ ਬਣਦੀ ਵੋਟਾਂ ਪਵਾ ਲਓ, ਪਰ ਬੋਲੀ ਲਗਾ ਕੇ ਕਿੱਥੋਂ ਤੱਕ ਸਹੀ ਹੈ? ਤਾਂ ਕਮੈਂਟ ਬਾਕਸ ਵਿੱਚ ਕਮੈਂਟ ਜ਼ਰੂਰ ਕਰਿਓ।